ਰਾਜਾ ਵੜਿੰਗ ਦੇ ਖਿਲਾਫ ਕਾਂਗਰਸ 'ਚ ਵੱਡੀ ਬਗਾਵਤ, ਵੱਡੇ ਆਗੂਆਂ ਨੇ ਝੰਡਾ ਚੁੱਕ ਲਿਆ, ਸ਼ਰੇਆਮ ਝੰਡਾ ਚੁੱਕ ਲਿਆ। ਰਾਜੇ ਨੂੰ ਮਤਲਬੀ ਤੱਕ ਦੱਸ ਦਿੱਤਾ ਗਿਆ। ਵੱਡਾ ਬਿਆਨ ਆਇਆ ਵੱਡੇ ਆਗੂ ਦਾ। ਰਾਜਾ ਵੜਿੰਗ ਲਗਭਗ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਬਦਲਿਆ ਜਾ ਰਿਹਾ। ਉਸ ਦੇ ਦਰਮਿਆਨ ਰਾਜਾ ਵੜਿੰਗ ਦੇ ਖਿਲਾਫ ਵੱਡੀ ਬਗਾਵਤ ਦੇਖਣ ਨੂੰ ਮਿਲ ਰਹੀ ਹੈ। ਕੀ ਗੱਲਬਾਤ ਹੈ, ਤੁਹਾਨੂੰ ਦੱਸਦਾ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕਾਂਗਰਸ ਦੇ ਵਿੱਚ ਉਥਲ-ਪੁਥਲ ਕਾਫੀ ਤੇਜ਼ ਹੋ ਚੁੱਕੀ ਹੈ। ਲੌਬਿੰਗ ਜਿਹੜੀ ਹੈ ਪ੍ਰਧਾਨ ਬਣਨ ਦੇ ਲਈ, ਉਹ ਲਗਾਤਾਰ ਕਈ ਧੜੇ ਤੇ ਕਈ ਆਗੂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਦਰਮਿਆਨ ਰਾਜਾ ਵੜਿੰਗ ਦੀ ਲਈ ਸਥਿਤੀਆਂ ਉਸ ਵੇਲੇ ਔਖੀਆਂ ਹੋ ਗਈਆਂ ਜਦੋਂ ਵੱਡੇ ਆਗੂ ਨੇ ਬਗਾਵਤ ਦਾ ਝੰਡਾ ਬੁਲੰਦ ਕਰ ਦਿੱਤਾ। ਰਾਜਾ ਵੜਿੰਗ ਦੇ ਖਿਲਾਫ ਇੱਕ ਵੱਡਾ ਆਗੂ, ਧਾਕੜ ਆਗੂ ਕਿਹਾ ਜਾਂਦਾ ਹੈ ਕਾਂਗਰਸ ਦਾ, ਉਹ ਖੁੱਲ੍ਹ ਕੇ ਜਿਹੜਾ ਉਹ ਸਾਹਮਣੇ ਆ ਗਿਆ। ਮਾਜਰਾ ਕੀ ਹੈ? ਦਰਅਸਲ ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਪੂਰਥਲਾ ਤੋਂ ਵਿਧਾਇਕ ਤੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਰਾਜਾ ਵੜਿੰਗ ਦੇ ਖਿਲਾਫ ਸਿੱਧਮ ਸਿੱਧੀਆਂ ਗੱਲਾਂ ਕਹਿ ਦਿੱਤੀਆਂ। ਉਹ ਕਹਿੰਦਾ, ਮੈਂ ਦਿਲੋਂ ਪ੍ਰਧਾਨ ਨਹੀਂ ਮੰਨਦਾ ਰਾਜਾ ਵੜਿੰਗ ਨੂੰ, ਮੈਂ ਨਹੀਂ ਦਿਲੋਂ ਦਿਲੋਂ ਪ੍ਰਧਾਨ ਮੰਨਦਾ ਰਾਜਾ ਵੜਿੰਗ ਨੂੰ। ਦਰਅਸਲ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ ਕਿਉਂ ਨਾਰਾਜ਼ ਹੋ, ਤੁਹਾਡੀ ਟਿਕਟ ਕਿਹਨੇ ਕੱਟੀ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਲੋਕ ਸਭਾ ਦੀ? ਤਾਂ ਉਹਨਾਂ ਨੇ ਇਸ਼ਾਰਾ ਕੀਤਾ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਵੱਲ। ਉਹਨਾਂ ਨੇ ਕਿਹਾ ਕਿ ਮੇਰੀ ਟਿਕਟ ਇਹਨਾਂ ਨੇ ਕਟਵਾਈ ਹੈ, ਇਹ ਵੀ ਇੱਕ ਕਾਰਨ ਸੀ ਟਿਕਟ ਕੱਟਣ ਦਾ। ਤੇ ਉਹਨਾਂ ਨੇ ਬਾਅਦ ਚ ਜਦੋਂ ਫੇਰ ਕਾਊਂਟਰ ਸਵਾਲ ਹੋਇਆ, ਮੋੜਵਾਂ ਜਦੋਂ ਸਵਾਲ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਰਾਜਾ ਵੜਿੰਗ ਨੂੰ ਪ੍ਰਧਾਨ ਨਹੀਂ ਮੰਨਦਾ, ਉਹ ਮਤਲਬੀ ਹੈ, ਸੈਲਫਿਸ਼ ਹੈ। ਕੋਮਿਆਂ 'ਚ, ਡਬਲ ਕੋਮਿਆਂ 'ਚ ਉਹਨਾਂ ਨੇ, ਮੈਂ ਕੋਟ ਡੀਕੋਡ ਕਰ ਰਿਹਾ ਕਿ ਰਾਣਾ ਗੁਰਜੀਤ ਨੇ ਆਖਿਆ ਕਿ ਰਾਜਾ ਵੜਿੰਗ ਸੈਲਫਿਸ਼ ਹੈ, ਮਤਲਬੀ ਹੈ, ਜਾਣੀ ਕਿ ਰਾਜਾ ਵੜਿੰਗ ਮਤਲਬੀ ਹੈ, ਇਸ ਕਰਕੇ ਰਾਜਾ ਵੜਿੰਗ ਨੂੰ ਮੈਂ ਦਿਲੋਂ ਪ੍ਰਧਾਨ ਨਹੀਂ ਮੰਨਦਾ। ਮੈਂ ਲੀਡਰ ਮੰਨਦਾ ਕਹਿੰਦੇ ਜ਼ਬਾਨੋਂ, ਪਰ ਮੈਂ ਦਿਲੋਂ, ਜਿਹੜਾ ਦਿਲ ਚੋਂ ਨਿਕਲਣਾ ਹੁੰਦਾ ਨਾ ਲੀਡਰ ਮੰਨਣ ਵਾਲੀ ਗੱਲ, ਉਹ ਨਹੀਂ ਮੰਨਦਾ। ਉਹਨਾਂ ਕਿਹਾ ਲੀਡਰ ਹੈ ਸਾਡਾ, ਕੋਈ ਚੱਕਰ ਨਹੀਂ, ਪਰ ਮੈਂ ਦਿਲੋਂ ਨਹੀਂ ਮੰਨਦਾ। ਕਹਿੰਦਾ ਮੈਂ ਉਸ ਦਿਨ ਤੋਂ ਨਹੀਂ ਮੰਨਦਾ ਜਦੋਂ ਤੋਂ ਮੇਰੀ ਟਿਕਟ ਕੱਟੀ ਗਈ ਹੈ। ਟਿਕਟ ਉਹਨਾਂ ਨੇ ਇਸ਼ਾਰਾ ਕੀਤਾ ਬਾਜਵਾ ਤੇ ਵੜਿੰਗ ਦੀ ਵੱਲ। ਗੱਲ ਇਹ ਹੈ ਕਿ ਕਾਂਗਰਸ ਦੀ ਜਿਹੜੀ 2024 ਵਾਲੀ ਸਾਰੀ ਬਸਾਤ ਲੋਕ ਸਭਾ ਵਾਲੀ ਪੰਜਾਬ 'ਚ ਵਿਛੀ, ਉਹਦੇ ਵਿੱਚ ਬਾਜਵਾ ਤੇ ਰਾਜਾ ਵੜਿੰਗ ਬੜੇ ਅਹਿਮ ਕਿਰਦਾਰ ਦੇ ਅੰਦਰ ਸੀ। ਕਈ ਟਿਕਟਾਂ ਇੱਧਰੋਂ ਉੱਧਰੋਂ ਪ੍ਰਤਾਪ ਸਿੰਘ ਬਾਜਵਾ ਨੇ, ਕਿਹਾ ਜਾਂਦਾ ਹੈ ਕਿ ਕੀਤੀਆਂ, ਜਿਸ ਕਰਕੇ ਕਾਂਗਰਸ ਨੂੰ ਜਿਹੜਾ ਉਹ ਨੁਕਸਾਨ ਵੀ ਝੱਲਣਾ ਪਿਆ। ਲਗਭਗ ਦੋ ਸੀਟਾਂ ਕਹਿ ਲਈਏ ਕਿ ਕਾਂਗਰਸ ਹੰਧਿਆਂ ਤੇ ਜਾ ਕੇ ਹਾਰ ਗਈ। ਵੈਸੇ ਤਾਂ ਤਿੰਨ ਹਾਰ ਗਈ, ਸੰਗਰੂਰ ਵਾਲੀ, ਸ਼੍ਰੀ ਅਨੰਦਪੁਰ ਸਾਹਿਬ ਤੇ ਹੁਸ਼ਿਆਰਪੁਰ ਵਾਲੀ, ਯਾਨੀ ਕਿ ਬਹੁਤ ਹੰਧਿਆਂ ਤੇ ਜਾ ਕੇ ਉਹ ਹਾਰ ਗਈ। ਸਵਾਲ ਇਹ ਹੈ ਕਿ ਇੱਕ ਪਾਸੇ ਤਾਂ ਕਾਂਗਰਸ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਬਦਲੇ ਗਏ ਆ, ਜਨਰਲ ਸਕੱਤਰ ਬਦਲੇ ਗਏ ਆ, ਉਹ ਲੱਗੇ ਆ ਭੁਪੇਸ਼ ਬਘੇਲ ਹੁਰੀਂ, ਤੇ ਉਸ ਤੋਂ ਦਰਮਿਆਨ ਚਰਚਾ ਇਹ ਹੈ ਕਿ ਇਹ ਸਭ ਕੁਝ ਬਦਲਿਆ ਜਾਣਾ। ਹੁਣ ਚੰਨੀ ਦਾ ਨਾਂ ਚੱਲ ਰਿਹਾ, ਪ੍ਰਗਟ ਸਿੰਘ ਦਾ ਨਾਂ ਚੱਲ ਰਿਹਾ, ਆਸ਼ੂ ਦਾ ਨਾਂ ਚੱਲ ਰਿਹਾ, ਵਿਜੇਂਦਰ ਸਿੰਗਲਾ ਦਾ ਨਾਂ ਚੱਲ ਰਿਹਾ, ਪ੍ਰਤਾਪ ਸਿੰਘ ਬਾਜਵਾ ਜ਼ੋਰ ਲਾਈ ਜਾਂਦੇ ਆ, ਸੁੱਖੀ ਰੰਧਾਵਾ ਜ਼ੋਰ ਲਾਈ ਜਾਂਦੇ ਆ, ਸੁਖਜਿੰਦਰ ਰੰਧਾਵਾ ਹੁਣੀ। ਪਰ ਇੱਕ ਮੋਰਚਾ, ਇੱਕ ਖਾਸ ਧੜਾ ਰਾਜਾ ਵੜਿੰਗ ਦੇ ਖਿਲਾਫ ਮੋਰਚਾ ਖੋਲ੍ਹ ਰਿਹਾ। ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਖਬਰ ਕੋਈ ਐਡੀ ਵੱਡੀ ਨਹੀਂ ਹੈ ਕਿ ਰਾਣਾ ਗੁਰਜੀਤ ਤਾਂ ਵੈਸੇ ਹੀ ਇਸ ਤਰ੍ਹਾਂ ਦੀ ਬੋਲਬਾਣੀ ਦੇ ਲਈ ਮਸ਼ਹੂਰ ਨੇ। ਉਹਨਾਂ ਨੇ ਕਹਿਤੀ ਗੱਲ, ਕਹਿਤੀ, ਕਹਿ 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 ਦਿੰਦੇ ਕੱਬੇ ਸੁਭਾਅ ਦੇ ਕਹਿ ਦਿੰਦੇ ਆ ਮਾਲਵੇ ਵਾਲੇ, ਯਾਨੀ ਕਿ ਖੜ ਦਿਮਾਗ ਵਿਅਕਤੀ ਨੇ, ਉਹ ਕਿਤੇ ਵੀ ਇਹੋ ਜਿਹੀ ਗੱਲ ਕਹਿ ਸਕਦੇ ਆ। ਉਹ ਬੇਸ਼ੱਕ ਉਹ ਆਪਣੀਆਂ ਮਰਿਆਦਾਵਾਂ ਦਾ ਧਿਆਨ ਰੱਖਦੇ ਆ, ਪਰ ਉਹ ਇਹੋ ਜਿਹੀ ਗੱਲ ਜਿਹੜੀ ਕਹਿਣ ਵਾਲੀ ਹੁੰਦੀ ਹੈ, ਮੂੰਹ ਫੱਟ ਕਹਿੰਦੇ ਆ ਜਿਹਨੂੰ ਆਪਾਂ, ਉਹਨਾਂ ਨੇ ਕਹਿ ਦੇਣੀ ਹੁੰਦੀ ਹੈ, ਉਹ ਕਹਿਤੀ ਕੋਈ ਗੱਲ। ਤੁਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਦੁਆਬੇ ਦੇ ਕੁਛ ਆਗੂਆਂ ਦਾ ਤੇ ਉਹਦੇ ਵਿੱਚ ਮਾਲਵੇ ਦੇ ਕੁਛ ਆਗੂ ਨੇ, ਇਹਨਾਂ ਦਾ ਇੱਕ ਸਪੈਸੀਫਿਕ ਧੜਾ ਜਿਹੜਾ ਉਹ ਬਣਿਆ ਹੋਇਆ ਤੇ ਉਹ ਧੜਾ ਲਗਾਤਾਰ ਲੋਬਿੰਗ ਕਰ ਰਿਹਾ। ਇਹ ਅੱਜ ਤੋਂ ਕੁਝ ਸਮਾਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਖੇਡਦੇ ਹੋਏ ਨਜ਼ਰ ਆਉਂਦੇ ਸੀ ਰਾਜਾ ਵੜਿੰਗ ਦੇ ਖਿਲਾਫ, ਫਿਰ ਥੋੜ੍ਹਾ ਜਿਹਾ ਪ੍ਰਗਟ ਸਿੰਘ ਆਏ, ਉਹ ਪਿੱਛੇ ਹਟੇ, ਹੁਣ ਰਾਣਾ ਗੁਰਜੀਤ। ਇਹ ਧੜਾ, ਇਹ ਮੰਨਣ ਚਾਹੇ ਨਾ ਮੰਨਣ, ਇਹ ਆਗੂ, ਇਹ 7-8 ਆਗੂਆਂ ਦਾ ਧੜਾ ਤੇ ਜਿਹੜਾ ਚਾਹੁੰਦਾ ਕਿ ਰਾਜਾ ਵੜਿੰਗ ਨੂੰ ਘਰ ਤੋਰਿਆ ਜਾਵੇ ਫਟਾਫਟ ਤੇ ਸਾਡੇ ਧੜੇ ਚੋਂ ਬੰਦਾ ਬਣਾਇਆ ਜਾਵੇ। ਇਹ ਹੈਗੇ ਨੇਗੇ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ, ਰਾਣਾ ਗੁਰਜੀਤ ਸਾਬਕਾ ਮੰਤਰੀ ਤੇ ਵਿਧਾਇਕ ਕਪੂਰਥਲਾ, ਸੁਖਵਿੰਦਰ ਕੋਟਲੀ ਵਿਧਾਇਕ ਆਦਮਪੁਰ, ਲਾਡੀ ਸ਼ੇਰੋਂਵਾਲੀਆ ਵਿਧਾਇਕ ਸ਼ਾਹਕੋਟ, ਕਿੱਕੀ ਢਿੱਲੋਂ ਸਾਬਕਾ ਵਿਧਾਇਕ ਫਰੀਦਕੋਟ, ਭਾਰਤ ਭੂਸ਼ਣ ਆਸ਼ੂ। ਇਹ ਧੜਾ ਤੇ ਧੜਾ ਮੋਰਚਾ ਖੋਲ੍ਹਦਾ ਸਮਾਂ ਸਮਾਂ ਆਉਣ ਤੇ। ਪਹਿਲਾਂ ਤੁਸੀਂ ਦੇਖਿਆ ਕਿ ਇੰਟਰਵਿਊਆਂ ਕਿਵੇਂ ਭਾਰਤ ਭੂਸ਼ਣ ਆਸ਼ੂ ਦੀਆਂ ਅੱਗੇ ਪਿੱਛੇ ਪਿੱਛੇ ਕਹਿ ਲਈਏ ਕਿ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੰਟਰਵਿਊਆਂ ਹੋਈਆਂ ਤੇ ਸਾਰੀਆਂ ਦਾ ਨਿਸ਼ਾਨਾ ਕੇਵਲ ਤੇ ਕੇਵਲ ਅਮਰਿੰਦਰ ਸਿੰਘ ਰਾਜਾ ਵੜਿੰਗ। ਹੁਣ ਵੀ ਤੁਸੀਂ ਦੇਖ ਲਓ, ਮਤਲਬੀ ਹੈ, ਰਾਜਾ ਵੜਿੰਗ ਨੂੰ ਮਤਲਬੀ ਤੱਕ ਕਿਹਾ ਗਿਆ। ਤੇ ਇਹ ਕਿਉਂ ਕੀਤਾ ਜਾ ਰਿਹਾ ਹੈ? ਦੇਖੋ, ਪ੍ਰਧਾਨਗੀ ਦੇ ਲਈ ਲੋਬਿੰਗ ਤੇਜ਼ ਹੋ ਰਹੀ ਹੈ। ਰਾਜਾ ਵੜਿੰਗ ਵੀ ਚਾਹੁੰਦੇ ਆ ਕਿ ਉਹ ਬਣੇ ਰਹਿਣ, ਘੱਟੋ ਘੱਟ ਉਹ ਬਣੇ ਰਹਿਣ 27 ਤੱਕ, 2027 ਦੀਆਂ ਵਿਧਾਨ ਸਭਾ ਚੋਣਾਂ ਤੱਕ ਉਹ ਕੁਰਸੀ ਦੇ ਉੱਤੇ ਜਮੇ ਰਹਿਣ। ਪਰ ਜੋ ਕੁਝ ਚੱਲ ਰਿਹਾ ਕਾਂਗਰਸ ਦੇ ਅੰਦਰ, ਕਿਉਂਕਿ ਇਹ ਧੜਾ ਸਮਝਦਾ ਕਿ ਰਾਜਾ ਵੜਿੰਗ ਇਨਸਾਫ ਨਹੀਂ ਕਰ ਰਹੇ ਜਾਂ ਉਹਨਾਂ ਦੀਆਂ ਇੱਛਾਵਾਂ ਦੇ ਹਿਸਾਬ ਨਾਲ ਉਹਨਾਂ ਨੂੰ ਸੈਟਿੰਗ ਨਹੀਂ ਲੱਗ ਰਹੀ, ਤਾਂ ਇਸ ਕਰਕੇ ਇਹ ਧੜਾ ਚਾਹੁੰਦਾ ਕਿ ਰਾਜਾ ਵੜਿੰਗ ਨੂੰ ਘਰ ਤੋਰਿਆ ਜਾਵੇ ਪ੍ਰਧਾਨਗੀ ਤੋਂ ਲਾਹ ਕੇ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਜਾਂ ਫਿਰ ਰਾਣਾ ਗੁਰਜੀਤ, ਇਹਨਾਂ ਚੋਂ ਕਿਸੇ ਨੂੰ ਪ੍ਰਧਾਨ ਬਣਾਇਆ ਜਾਵੇ ਜਾਂ ਕਿਸੇ ਐਸੇ ਲੀਡਰ ਤੇ ਕੰਸੈਂਸਸ ਬਣਾਇਆ ਜਾਵੇ, ਸਹਿਮਤੀ ਬਣਾਈ ਜਾਵੇ ਕਿ ਜਿਹੜਾ ਲੀਡਰ ਸਾਰਿਆਂ ਨੂੰ ਕਲਾਵੇਂ 'ਚ ਲੈ ਲਵੇ। ਇਹੀ ਕਾਰਨ ਹੈ ਕਿ ਰਾਜਾ ਵੜਿੰਗ ਦੇ ਖਿਲਾਫ ਇੱਕ ਇਸ ਧੜੇ ਦੇ ਵਿੱਚੋਂ, ਇਹ ਇਕੱਲਾ ਰਾਣਾ ਗੁਰਜੀਤ ਨਹੀਂ ਬੋਲ ਰਿਹਾ, ਇਹ ਇਕੱਲਾ ਰਾਣਾ ਗੁਰਜੀਤ ਨੇ ਉਹਨਾਂ ਨੂੰ ਮਤਲਬ ਹੀ ਨਹੀਂ ਕਿਹਾ, ਇਹ ਸਮੁੱਚੇ ਧੜੇ ਦੀ ਇੱਕ ਕਹਿ ਲਈਏ ਕਿ ਭਾਵਨਾ ਨਿਕਲ ਕੇ ਬਾਹਰ ਆਈ ਹੈ। ਤੇ ਜਦੋਂ ਇਹ ਭਾਵਨਾ ਨਿਕਲ ਕੇ ਬਾਹਰ ਆਉਂਦੀ ਹੈ, ਕਾਂਗਰਸ ਦੇ ਅੰਦਰ ਜਿਹੜਾ ਕਹਿ ਲਈਏ ਕਿ ਖੜਾਕ ਹੈ ਉਹ ਵੱਡਾ ਹੈ ਹੋਣਾ। ਸੁਭਾਵਿਕ ਜਿਹੀ ਗੱਲ ਹੈ ਕਿ ਜਿਹੜਾ ਵੀ ਪ੍ਰਧਾਨ ਬਣਦਾ ਹੈ, ਦੂਜੇ ਪੱਟਾਂ ਤੇ ਤੇਲ ਲਾਈ ਬੈਠੇ ਹੈ, ਉਹ ਕਹਿੰਦੇ ਆ ਕਿ ਵੀ ਆ ਜਾਵੇ ਬਸ, ਰਗੜ ਕੇ ਰੱਖ ਦਾਂਗੇ ਰਾਜਾ ਵੜਿੰਗ ਨੂੰ। ਜਾਣੀ ਕਿ ਰਾਜਾ ਵੜਿੰਗ ਦੇ ਖਿਲਾਫ ਤਾਂ ਹੁਣ ਬਕਾਇਦਾ ਸਾਰੇ ਧੜੇ, ਕਿਉਂਕਿ ਲਗਭਗ 30 ਦੇ ਕਰੀਬ ਆਗੂ ਨੇਗੇ ਜਿਨ੍ਹਾਂ ਦੀ ਸ਼ਿਕਾਇਤ ਗਈ ਹੋਈ ਹੈ, ਜਿਨ੍ਹਾਂ ਨੇ ਲਿਖਤੀ ਸ਼ਿਕਾਇਤ ਕੀਤੀ ਹੈ, ਜਿਸ 'ਚ ਪ੍ਰਤਾਪ ਸਿੰਘ ਬਾਜਵਾ ਵੀ ਸ਼ੁਮਾਰ ਨੇ, ਪ੍ਰਗਟ ਸਿੰਘ ਵੀ ਸ਼ੁਮਾਰ ਨੇ, ਫਿਰ ਆਪਣਾ ਜਿਹੜਾ ਕਹਿ ਲਈਏ ਕਿ ਸੁਖਜਿੰਦਰ ਸਿੰਘ ਰੰਧਾਵਾ ਵੀ ਸ਼ੁਮਾਰ ਨੇ, ਰਾਣਾ ਕੇਪੀ ਸਿੰਘ ਵੀ ਨੇ, ਤੇ ਕਾਫੀ ਲੋਕ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸ਼ਾਮਲ ਨੇ। ਇਹੀ ਕਾਰਨ ਹੈ ਕਿ ਰਾਜਾ ਵੜਿੰਗ ਜਿਹੜਾ ਉਹ ਇੱਕ ਤਰੀਕੇ ਦੇ ਨਾਲ ਖੇਡਦੇ ਹੋਏ ਨਜ਼ਰ ਆਉਣ, ਉਹ ਵੀ ਫੋਰ ਫਰੰਟ ਤੇ ਆਉਣ ਤੇ ਉਹਨਾਂ ਦੇ ਵਿਰੋਧੀ ਵੀ ਫੋਰ ਫਰੰਟ ਤੇ ਆਉਣ। ਰਾਣਾ ਗੁਰਜੀਤ ਨੇ ਅਨਆਫੀਸ਼ੀਅਲੀ ਦਾ ਮੋਰਚਾ ਖੋਲ੍ਹ ਹੀ ਦਿੱਤਾ ਹੈ।